ਦਫ਼ਤਰਾਂ ਨੂੰ ਛੁੱਟੀ ਹੁੰਦੀ ਹੈ 5 ਵਜੇ ਤੋਂ ਬਾਅਦ ਤੇ ਛੁੱਟੀ ਹੋਣ ਦੇ ਕਾਰਨ ਜਾਮ ਲੱਗ ਜਾਂਦਾ, ਲੋਕ ਆਪਣੇ ਘਰਾਂ ਨੂੰ ਜਾਂਦੇ ਨੇ। ਤੇ ਜਿਹੜੇ ਟਿੱਪਰ ਰਾਈਡਿੰਗ ਦੇ ਉਹਨਾਂ ਦੇ ਅਸੀਂ ਜਾਂ ਵਿਦਆਊਟ ਹੈਲਮਟ ਨੇ ਕਈ, ਉਹਨਾਂ ਦੇ ਚਲਾਨ ਕਰਦੇ ਆ। ਤੇ ਨਾਰਮਲ ਚੱਲਦੀ ਹੈ ਟ੍ਰੈਫਿਕ ਥੋੜੀ ਦੇਰ ਲਈ, ਉਹ ਤਾਂ ਸਾਰੇ ਚੌਂਕਾਂ ਦੇ ਵਿੱਚ ਹੀ ਲੱਗਦਾ ਛੁੱਟੀ ਦੇ ਟਾਈਮ ਮੋਸਟਲੀ ਮਾੜੀ ਜਿਹੀ ਟ੍ਰੈਫਿਕ ਸਲੋ ਹੋ ਜਾਂਦੀ ਹੈ, ਜਾਮ ਨਹੀਂ ਲੱਗਦਾ ਕਿਤੇ ਵੀ। ਕਾਫੀ ਲੋਕਾਂ ਦੇ ਵਿੱਚ ਵੀ ਫਰਕ ਪਿਆ ਹੋਇਆ, ਲੁਧਿਆਣੇ ਵਾਲੇ ਤਕਰੀਬਨ ਸਾਰੇ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰਨ ਲੱਗ ਗਏ। ਸੀਨੀਅਰ ਅਫਸਰ ਸਾਹਿਬਾਨ ਦਾ ਸਖਤ ਨਿਰਦੇਸ਼ ਨੇ ਵੀ ਟ੍ਰੈਫਿਕ ਦੇ ਰੂਲ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਇਹਦੇ ਚਲਾਨ ਕੀਤੇ ਜਾਣਗੇ।
Ludhiana ਦੇ ਵਿੱਚ ਟ੍ਰੈਫਿਕ ਸਮੱਸਿਆਵਾਂ ਕਾਫੀਆਂ ਨੇ ਤੇ ਲੋਕ ਜਿਹੜੇ ਕਿ ਹੈ ਟ੍ਰੈਫਿਕ ਮੋਟਰ ਐਕਟ ਵਹੀਕਲ ਦੀ ਕਈ ਲੋਕ ਉਲੰਘਣਾ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਮੇਰੇ ਨਾਲ ਇਸ ਵਕਤ ਇੰਚਾਰਜ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਤੁਹਾਡੇ ਕੋਲ ਇੱਥੇ ਜਲੰਧਰ ਬਾਈਪਾਸ ਤੇ ਇੱਥੇ ਟ੍ਰੈਫਿਕ ਕੰਟਰੋਲ ਕੀਤਾ ਜਾਂਦਾ ਹੈ? ਕਿਉਂਕਿ ਸ਼ਾਮ ਦੇ ਵੇਲੇ ਬਹੁਤ ਜ਼ਿਆਦਾ ਟ੍ਰੈਫਿਕ ਇੱਥੇ ਹੋ ਜਾਂਦਾ।
ਸ਼ਾਮ ਦੇ ਵੇਲੇ ਇਸ ਤਰ੍ਹਾਂ ਹੈਗਾ ਵੀ ਦਫ਼ਤਰਾਂ ਨੂੰ ਛੁੱਟੀ ਹੁੰਦੀ ਹੈ 5 ਵਜੇ ਤੋਂ ਬਾਅਦ ਤੇ ਛੁੱਟੀ ਹੋਣ ਦੇ ਕਾਰਨ ਜਾਮ ਲੱਗ ਜਾਂਦਾ, ਲੋਕ ਆਪਣੇ ਘਰਾਂ ਨੂੰ ਜਾਂਦੇ ਨੇ। ਤੇ ਜਿਹੜੇ ਟਿੱਪਰ ਰਾਈਡਿੰਗ ਦੇ ਉਹਨਾਂ ਦੇ ਅਸੀਂ ਜਾਂ ਵਿਦਆਊਟ ਹੈਲਮਟ ਨੇ ਕਈ, ਉਹਨਾਂ ਦੇ ਚਲਾਨ ਕਰਦੇ ਆ ਤੇ ਲੋਕਾਂ ਨੂੰ ਅਵੇਅਰਨੈਸ ਬਾਰੇ ਬਾਰ-ਬਾਰ ਦੱਸਦੇ ਵੀ ਆ ਵੀ ਆਪਣਾ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੋ ਤੇ ਹੈਲਮਟ ਲੈ ਕੇ ਚੱਲੋ, ਮੋਬਾਈਲ ਦੀ ਵਰਤੋਂ ਨਾ ਕਰੋ। ਹਾਂਜੀ।
ਅੱਛਾ ਸਰ, ਕਿੰਨੇ ਕੁ ਮੁਲਾਜ਼ਮ ਜਿਹੜੇ ਕਿ ਚੌਂਕ ਦੇ ਵਿੱਚ ਤੈਨਾਤ ਕੀਤੇ ਜਾਂਦੇ ਤੁਹਾਡੇ ਕੋਲੋਂ ਤੇ ਤਾਂ ਕਿ ਟ੍ਰੈਫਿਕ ਜਿਹੜਾ ਕੰਟਰੋਲ ਹੋ?
ਸਾਡੇ ਜਲੰਧਰ ਬਾਈਪਾਸ ਚੌਂਕ ਤੇ ਦੋ ਮੁਲਾਜ਼ਮ ਹਰ ਵਕਤ ਤਾਇਨਾਤ ਰਹਿੰਦੇ ਨੇ ਤੇ ਜਿਵੇਂ ਆ ਬੱਸਾਂ ਲੱਗ ਜਾਂਦੀਆਂ ਨੇ, ਇਹਨਾਂ ਨੂੰ ਸਾਈਡ ਤੇ ਕਰਾਉਂਦੇ ਨੇ ਤੇ ਨਾਰਮਲ ਚੱਲਦੀ ਹੈ ਟ੍ਰੈਫਿਕ ਥੋੜੀ ਦੇਰ ਲਈ, ਉਹ ਤਾਂ ਸਾਰੇ ਚੌਂਕਾਂ ਦੇ ਵਿੱਚ ਹੀ ਲੱਗਦਾ ਛੁੱਟੀ ਦੇ ਟਾਈਮ ਮੋਸਟਲੀ ਮਾੜੀ ਜਿਹੀ ਟ੍ਰੈਫਿਕ ਸਲੋ ਹੋ ਜਾਂਦੀ ਹੈ, ਜਾਮ ਨਹੀਂ ਲੱਗਦਾ ਕਿਤੇ ਵੀ, ਜਾਮ ਨਹੀਂ ਲੱਗਦਾ।
ਅੱਛਾ, ਸਬਜ਼ੀ ਮੰਡੀ ਦੇ ਨਜ਼ਦੀਕ ਵੀ ਜਿਹੜਾ ਕਿ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਉਸ
ਸਬਜ਼ੀ ਮੰਡੀ ਦੇ ਹੁਣ ਇਹਨਾਂ ਦਿਨਾਂ ਵਿੱਚ ਇੱਕ ਐਗਜੀਬਿਸ਼ਨ ਲੱਗੀ ਹੋਈ ਹੈ, ਉਹਦੇ ਕਰਕੇ ਬੜੇ ਦੂਰ ਦੂਰ ਤੋਂ ਲੋਕ ਆਉਂਦੇ ਨੇ ਐਗਜੀਬਿਸ਼ਨ ਦੇਖਣ ਲਈ, ਉਹਦੇ ਕਰਕੇ ਟ੍ਰੈਫਿਕ ਜ਼ਿਆਦਾ ਵਧੀ ਹੋਈ ਹੈ, ਉਹਦੇ ਕਰਕੇ ਟ੍ਰੈਫਿਕ ਸਲੋ ਹੈ, ਜਾਮ ਕਿਤੇ ਵੀ ਨਹੀਂ ਹੈ ਸ਼ਹਿਰ 'ਚ।
ਅੱਛਾ ਸਰ, ਡਿਜੀਟਲ ਲਾਈਟਸ ਲੱਗ ਰਹੀਆਂ ਨੇ, ਸਿਸਟਮ ਲੱਗ ਰਿਹਾ ਵਾ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਹੁਣ ਜਿਹੜੇ ਸੌਖਾ ਹੋ ਜਾਊਗਾ ਤੁਹਾਨੂੰ ਫੜਨਾ?
ਹਾਂਜੀ, ਬਿਲਕੁਲ ਸੌਖਾ ਹੋ ਜਾਊਗਾ ਤੇ ਹੁਣ ਕਾਫੀ ਲੋਕਾਂ ਦੇ ਵਿੱਚ ਵੀ ਫਰਕ ਪਿਆ ਹੋਇਆ, ਲੁਧਿਆਣੇ ਵਾਲੇ ਤਕਰੀਬਨ ਸਾਰੇ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰਨ ਲੱਗ ਗਏ। ਸੀਨੀਅਰ ਅਫਸਰ ਸਾਹਿਬਾਨ ਦਾ ਸਖਤ ਨਿਰਦੇਸ਼ ਨੇ ਵੀ ਟ੍ਰੈਫਿਕ ਦੇ ਰੂਲ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਇਹਦੇ ਚਲਾਨ ਕੀਤੇ ਜਾਣਗੇ।
ਉਹ ਓਵਰਲੋਡ ਵਹੀਕਲ ਦੀ ਜੇਕਰ ਗੱਲ ਕਰ ਲਈਏ ਤੇ ਸ਼ਾਮ ਦੇ ਵੇਲੇ ਆ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਚਲਾਨ ਕੀਤਾ ਜਾਂਦਾ, ਕੀ ਕੀ ਟਾਈਮਿੰਗ ਆ ਉਹਨਾਂ ਦੀ?
ਓਵਰਲੋਡ ਵਹੀਕਲਾਂ ਦੇ ਵੀ ਚਲਾਨ ਕਰਦੇ ਆ, ਬਾਕੀ ਆਰਟੀਓ ਸਾਹਿਬ ਦਾ ਦਫ਼ਤਰ ਹੈਗਾ, ਉਹਨਾਂ ਦੇ ਸਟਾਫ ਦੇ ਉਹ ਵੀ ਚਲਾਨ ਕਰਦੇ ਨੇ ਤੇ ਅਸੀਂ ਵੀ ਆਪਣੇ ਵੱਲੋਂ ਕਰਦੇ ਹਾਂ ਚਲਾਨ।
ਸਰ, ਗੱਲ ਕਰ ਲਈਏ ਟਾਈਮਿੰਗ ਦੀ, ਕੀ ਗੱਲਬਾਤ ਹੈ ਵੱਡੇ ਵਾਹਨਾਂ ਦੀ?
ਵੱਡੇ ਵਾਹਨਾਂ ਦੀ ਤਾਂ ਟਾਈਮਿੰਗ ਇੱਥੇ ਤਾਂ ਇਹ ਤਾਂ ਇੱਥੇ ਇਸ ਏਰੀਆ ਵਿੱਚ ਤਾਂ ਨੋ ਐਂਟਰੀ ਹੈ ਨਹੀਂ ਜਲੰਧਰ ਬਾਈਪਾਸ ਦੇ, ਠੀਕ ਹੈ ਨਾ? ਜਿਹੜੇ ਐਂਟਰੀ ਹੈਗੀ ਜਿਵੇਂ ਜਗਰਾਉਂ ਪੁਲ ਵਗੈਰਾ ਹੈਗਾ, ਉੱਥੇ ਜਾਮ ਲੱਗਦਾ, ਉੱਥੇ ਚੱਲਦਾ ਹੈਗਾ ਵਾ ਨੋ ਐਂਟਰੀ ਦਾ, ਉਹ ਤੇ ਚਲਾਨ ਕਰਦੇ ਨੇ।
ਜੇਕਰ ਇੱਧਰ ਨੂੰ ਕੋਈ ਲੈ ਕੇ ਜਾਂਦਾ ਵਾ, ਕਿਸ ਤਰ੍ਹਾਂ ਦੀ ਉੱਥੇ ਕਾਰਵਾਈ ਕੀਤੀ ਜਾਂਦੀ ਹੈ?
ਉਹ ਤੇ ਚਲਾਨ ਕਰਦੇ ਹਾਂ ਅਸੀਂ।
ਚਲਾਨ ਕਰਦੇ?
ਹਾਂਜੀ।
ਉਹ ਲੋਕਾਂ ਨੂੰ ਫੇਰ ਕੀ ਕਹਿਣਾ ਚਾਹੁੰਦੇ ਹੋ?
ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿੰਦੇ ਆ ਵੀ ਟ੍ਰੈਫਿਕ ਦੇ ਰੂਲਾਂ ਦੀ ਪਾਲਣਾ ਕਰੋ, ਮੋਬਾਈਲ ਦੀ ਵਰਤੋਂ ਨਾ ਕਰੋ। ਇਹਦੇ ਨਾਲ ਐਕਸੀਡੈਂਟ ਦਾ ਯਾਨੀ ਕਿ ਕਾਰਨ ਬਣਦਾ ਐਕਸੀਡੈਂਟ ਦਾ, ਤੇ ਮੋਬਾਈਲ ਯੂਜ਼ ਨਾ ਕਰੋ ਬਿਲਕੁਲ, ਹੈਲਮਟ ਲੈ ਕੇ ਚੱਲੋ, ਨਸ਼ਾ ਕਰਕੇ ਗੱਡੀ ਨਾ ਚਲਾਓ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਸੀਗੇ ਇੰਚਾਰਜ ਇੱਥੇ ਦੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ, ਅਵੇਅਰਨੈਸ ਦਿੱਤੀ ਗਈ, ਇੱਕ ਸੰਦੇਸ਼ ਦਿੱਤਾ ਗਿਆ Ludhiana ਵਾਸੀ ਨੂੰ ਕਿ ਜਿਹੜੇ ਤੁਸੀਂ ਸੀਟ ਬੈਲਟ ਲਾ ਕੇ ਚੱਲੋ ਆਪਣੀ ਗੱਡੀਆਂ ਦੇ ਵਿੱਚ। ਜੇਕਰ ਤੁਸੀਂ ਸੜਕ ਦੇ ਉੱਤੇ ਚੱਲ ਰਹੇ ਹੋ ਤੇ ਆਪਣਾ ਮੋਬਾਈਲ ਫੋਨ ਸਾਈਡ ਤੇ ਰੱਖ ਲਓ। ਜੇਕਰ ਤੁਹਾਨੂੰ ਕੋਈ ਕਾਲ ਵਗੈਰਾ ਜਾਂ ਅਰਜੈਂਟ ਮੈਸੇਜ ਆਉਂਦਾ ਤੇ ਸਾਈਡ ਤੇ ਲਾ ਕੇ ਗੱਡੀ ਪਾਰਕਿੰਗ ਲਾਈਟ ਔਨ ਕਰਕੇ ਉੱਥੇ ਤੁਸੀਂ ਆਪਣਾ ਫੋਨ ਆਰਾਮ ਨਾਲ ਸੁਣੋ, ਤਾਂ ਕਿ ਕੋਈ ਵੀ ਜਿਹੜਾ ਦੂਜਾ ਵਾਹਨ ਆ, ਉਹਦੇ ਨਾਲ ਤੁਹਾਡਾ ਕੋਈ ਖਤੀਗ੍ਰਸਤ ਨਾ ਹੋ ਸਕੇ ਜਾਂ ਕੋਈ ਐਕਸੀਡੈਂਟ ਨਾ ਹੋ ਸਕੇ ਤੇ ਨਾ ਕੋਈ ਸੜਕ ਹਾਦਸਾ ਹੋ ਸਕੇ। ਇਸ ਵਕਤ ਮੇਰੀ ਮੌਜੂਦਗੀ Ludhiana ਦੇ ਜਲੰਧਰ ਬਾਈਪਾਸ ਨਜ਼ਦੀਕ ਹੈ, ਜਿੱਥੇ ਕਿ ਸ਼ਾਮ ਦੇ ਵੇਲੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਵਾ ਤੇ ਜੇਕਰ ਅਸੀਂ ਫਰੈਂਡ ਟਾਬਰੀ ਵੱਲ ਜਾਂਦੇ ਹਾਂ ਤੇ ਉਸ ਤੇ ਵੀ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਓਵਰਲੋਡਡ ਵਹੀਕਲ ਵੀ ਕਈ ਵਾਰੀ ਆਉਂਦੇ ਹੈ ਤੇ ਪੁਲਿਸ ਵੱਲੋਂ ਸਖਤੀ ਇੱਥੇ 24 ਘੰਟੇ ਡਿਊਟੀ ਜਿਹੜੀ ਕਿ ਇੱਥੇ ਕੀਤੀ ਜਾਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜਾ ਕੀ ਹੈ ਟ੍ਰੈਫਿਕ ਦਾ ਨਿਜਾਤ ਜਿਹੜੀ ਕਿ ਉਹ Ludhiana ਵਾਸੀ ਨੂੰ ਮਿਲਦਾ ਆ ਨਜ਼ਰ ਆਏਗਾ। ਤੇ Ludhiana ਦੇ ਵਿੱਚ ਪੁਲਿਸ ਦੀ ਤੀਜੀ ਅੱਖ ਹੁਣ ਤੁਹਾਡੇ ਉੱਤੇ 24 ਘੰਟੇ ਰਹਿੰਦੀ ਹੈ ਤੇ ਰਹੇਗੀ ਤੇ ਡਿਜੀਟਲ ਲਾਈਟਸ ਦੇ ਕਾਰਨ ਹੁਣ ਤੁਹਾਨੂੰ ਟ੍ਰੈਫਿਕ ਰੂਲ ਦੀ ਪਾਲਣਾ ਵੀ ਜ਼ਰੂਰ ਕਰਨੀ ਪਵੇਗੀ। ਜੁੜੋ Ludhiana Live ਦੇ ਨਾਲ, ਜ਼ੂਮ ਰਿਪੋਰਟ, ਧੰਨਵਾਦ।